ਤੁਸੀਂ ਦੇਖ ਰਹੇ ਹੋ A P N live. ਇਹ ਜਿਹੜੀ ਖਬਰ ਦਿਖਾਉਣ ਜਾ ਰਹੇ ਹਾਂ, ਬਲਾਚੌਰ ਪਿੰਡ ਸੁੱਧਾ ਮਾਜਰਾ ਦੀ ਹੈ, ਜਿੱਥੇ ਬਲਾਚੌਰ ਸਰਕਾਰੀ ਹਸਪੀਟਲ ਵਿੱਚ ਪਿੰਡ ਸੁੱਧਾ ਮਾਜਰਾ ਦੀ ਇੱਕ ਔਰਤ ਬੱਚੇ ਨੂੰ ਜਨਮ ਦੇਣ ਤੋਂ ਬਾਅਦ ਹੋਈ ਉਸ ਦੀ ਮੌਤ। ਪਿੰਡ ਸੁੱਧਾ ਮਾਜਰਾ ਦੇ ਲੋਕ ਨੇ ਘੇਰਿਆ ਹਸਪੀਟਲ, ਜਿਸ ਵਿੱਚ ਓਪੀਡੀ, ਐਮਰਜੈਂਸੀ ਦੇ ਵਾਰਡ ਕੀਤੇ ਗਏ ਬੰਦ, ਜਿਸ ਕਾਰਨ ਹਸਪੀਟਲ ਦੇ ਅੰਦਰਲੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਬਲਾਚੌਰ ਦੇ ਪੁਲਿਸ ਪ੍ਰਸ਼ਾਸਨ ਵੱਲੋਂ ਪਿੰਡ ਸੁੱਧਾ ਮਾਜਰਾ ਦੇ ਲੋਕਾਂ ਨੂੰ ਹੰਗਾਮਾ ਕਰਨ ਤੋਂ ਰੋਕਿਆ ਗਿਆ ਤੇ ਮੇਨ ਗੇਟ ਦੇ ਬਾਹਰ ਤਾਲਾ ਲਗਾ ਕੇ ਖੜੇ ਰਹੇ ਮ੍ਰਿਤਕ ਦੇ ਰਿਸ਼ਤੇਦਾਰ ਤੇ ਪਿੰਡ ਵਾਸੀ। ਕੱਲ੍ਹ ਰਾਤ ਦੇ ਸਮੇਂ ਬਲਾਚੌਰ ਸਰਕਾਰੀ ਹਸਪੀਟਲ ਵਿੱਚ ਡਿਲੀਵਰੀ ਦਾ ਕੇਸ ਆਇਆ ਸੀ, ਜਿਸ ਵਿੱਚ ਮਾਂ ਦੀ ਹੋਈ ਮੌਤ ਤੇ ਨਵਜੰਮੇ ਬੱਚੇ ਨੂੰ ਚੰਡੀਗੜ੍ਹ ਪੀਜੀ ਰੈਫਰ ਕੀਤਾ ਗਿਆ। ਮ੍ਰਿਤਕ ਦੇ ਘਰਦਿਆਂ ਵੱਲੋਂ ਇਲਜ਼ਾਮ ਲਗਾਏ ਗਏ ਕਿ ਸਰਕਾਰੀ ਹਸਪੀਟਲ ਦੇ ਡਾਕਟਰ ਅਤੇ ਸਟਾਫ ਮੈਂਬਰਾਂ ਦੀ ਗਲਤੀ ਕਾਰਨ ਹੋਈ ਇਸ ਔਰਤ ਦੀ ਮੌਤ। ਉੱਥੇ ਹੀ ਬਲਾਚੌਰ ਦੇ ਐਸਐਮਓ ਨੇ ਕਿਹਾ ਕਿ ਇੱਕ ਐਂਬੂਲੈਂਸ ਨਾ ਹੋਣ ਕਰਕੇ ਉਹਨਾਂ ਨੂੰ ਇੱਕ ਪ੍ਰਾਈਵੇਟ ਗੱਡੀ ਵਿੱਚ ਲਿਜਾਣਾ ਪਿਆ। ਇੱਥੇ ਹੀ ਡਾਕਟਰ ਐਸਐਮਓ ਨੇ ਕਿਹਾ ਕਿ ਸਾਡੇ ਸਟਾਫ ਮੈਂਬਰ ਦੀ ਕਮੀ ਹੋਣ ਕਰਕੇ ਇਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਮੌਜੂਦਾ ਐਮਐਲਏ ਨੂੰ ਦਿੱਤਾ ਗਿਆ ਲਿਖਤੀ ਪੱਤਰ, ਜਿਸ ਵਿੱਚ ਲਿਖਿਆ ਬਲਾਚੌਰ ਸਰਕਾਰੀ ਹਸਪੀਟਲ ਨੂੰ ਸਟਾਫ ਮੈਂਬਰ ਦੀ ਕਮੀ ਨੂੰ ਪੂਰਾ ਕੀਤਾ ਜਾਵੇ ਤਾਂ ਜੋ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। ਬਲਾਚੌਰ ਤੋਂ ਲਖਵੀਰ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਪੰਜਾਬ ਦੀ ਹਰ ਇੱਕ ਖਬਰ ਦੇਖਣ ਲਈ ਸਾਡੇ ਇਸ ਚੈਨਲ ਸਬਸਕ੍ਰਾਈਬ ਕਰੋ।
ਦਿਨ ਹੋ ਗਏ ਸੀ ਸਾਨੂੰ ਆਂਦਿਆਂ ਨੂੰ। ਇਹ ਕਹਿੰਦੇ ਜੀ ਠੀਕ ਆ, ਹਜੇ ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ। ਸੌ ਅਸੀਂ ਕੱਲ ਵੀ ਆ ਕੇ ਗਏ, ਪਰਸੋਂ ਵੀ ਆ ਕੇ ਗਏ, ਦੋ ਦਿਨ ਹੋ ਗਏ ਸਾਨੂੰ ਆਂਦਿਆਂ ਨੂੰ। ਉਹ ਕਹਿੰਦੇ ਵੀ ਕੋਈ ਖਤਰੇ ਵਾਲੀ ਗੱਲ ਨਹੀਂ, ਪਾਣੀ ਪੈ ਰਿਹਾ ਸੀਗਾ ਇਹਨੂੰ, ਦੋ ਦਿਨ ਹੋ ਗਏ, ਤਿੰਨ ਦਿਨ। ਤੇ ਇਹਨਾਂ ਨੇ ਕਿਹਾ ਵੀ ਕੋਈ ਖਤਰੇ ਵਾਲੀ ਗੱਲ ਨਹੀਂ, ਵੀ ਵੀਰਵਾਰ ਨੂੰ ਅਸੀਂ ਨੌ- ਆ ਜਿਓ ਖਾਲੀ ਪੇਟ, ਵੀ ਅਸੀਂ ਕਹਿੰਦੇ ਵੀ ਜਾਂ ਨਾਰਮਲ ਹੋਊਗਾ ਨਾਰਮਲ ਕਰਾਵਾਂਗੇ, ਨਹੀਂ ਤਾਂ ਆਪਰੇਸ਼ਨ। ਲਖਵਿੰਦਰ ਕੌਰ ਜੀ, ਲਖ- ਹਾਂਜੀ, ਲਖਵਿੰਦਰ ਕੌਰ ਮੇਰੀ ਭਰਜਾਈ ਸੀਗੀ ਜੀ।
ਅੱਛਾ ਜੀ।
ਹਾਂਜੀ। ਤੇ ਹੁਣ ਰਾਤ ਉਹਨਾਂ ਨੂੰ ਬਸ ਉਹਨਾਂ ਦਰਦਾਂ ਉੱਠ ਖੜੀਆਂ ਜੀ, ਰਾਤ ਅਸੀਂ ਲੈ ਕੇ ਆਏ ਆ, ਦੋ ਤਿੰਨ ਦਰਦਾਂ ਹੋਈਆਂ, ਚਲੋ ਕੇਸ ਵੀ ਹੋ ਗਿਆ ਸੀਗਾ ਜੀ।
ਫਿਰ ਕੀ ਹੋਇਆ?
ਤੇ ਮਗਰੋਂ ਬੇਟੇ ਨੂੰ ਫਟਾਫਟ ਉਹਨੇ ਕਹਿੰਦੇ ਵੀ ਇਹ ਬੱਚਾ ਰੋਇਆ ਘੱਟ ਹੈ, ਵੀ ਤੁਸੀਂ ਇਹਨੂੰ ਫਟਾਫਟ ਲੈ ਜਾਓ ਕਟਾਰੀਏ ਦੇ।
ਅਸੀਂ ਉੱਥੇ ਲੈ ਗਏ ਜੀ, ਉਹਨਾਂ ਨੇ ਭੇਜ ਦਿੱਤਾ ਜੀ, ਕਹਿੰਦੇ ਤੁਸੀਂ ਪੀਜੀਆਈ ਲੈ ਕੇ ਜਾਓ ਇਹਨਾਂ ਨੂੰ। ਅਸੀਂ ਉੱਥੇ ਲੈ ਕੇ ਗਏ ਜੀ, ਉੱਥੇ ਲੈ ਗਏ ਇਹਨਾਂ ਨੂੰ, ਮਗਰੋਂ ਮੇਰੇ ਇਹ ਰਹਿ ਗਏ ਸੀਗੇ। ਬਾਕੀ ਹੁਣ ਇਹਨਾਂ ਨੂੰ ਪਤਾ ਹੋਊਗਾ ਜੀ ਕਿੱਦਾਂ ਹੋਈ ਇਹਨਾਂ ਦੇ ਨਾਲ। ਤੇ ਵੀ ਲੈ ਗਏ ਸੀਗੇ ਵੀ ਸਾਨੂੰ ਆ- ਆਕਸੀਜਨ ਨਹੀਂ ਮਿਲੀ, ਉਹਦੀ ਆਕਸੀਜਨ ਇੱਕਦਮ ਘਟ ਗਈ ਸੀਗੀ, ਪੇਟ 'ਚ ਦਰਦ ਹੋਣ ਲੱਗ ਗਿਆ ਜ਼ਿਆਦਾ। ਇਹ ਕਹਿੰਦੇ ਵੀ ਲੈ ਜਾਓ, ਕੋਈ ਐਂਬੂਲੈਂਸ ਨਹੀਂ ਸਾਨੂੰ ਮਿਲੀ ਇੱਥੋਂ ਇਹਨੂੰ ਲੈ ਕੇ ਜਾਣ ਲਈ। ਮੁੰਡੇ ਆਪਣੀ ਗੱਡੀ 'ਚ ਲੈ ਕੇ ਗਏ ਆ ਤੇ ਇੱਧਰ ਨਵਨੂਰ ਵਾਲਿਆਂ ਦੇ ਲੈ ਕੇ ਉਹਨਾਂ ਨੇ ਸਾਂਭਿਆ ਨਹੀਂਗਾ। ਉਹ ਕਹਿੰਦੇ ਜੀ ਸਿਵਲ 'ਚ ਲੈ ਜਾਓ। ਸਿਵਲ 'ਚ ਕੀ ਲੈ ਕੇ ਜਾਣਾ, ਰਸਤੇ 'ਚ ਹੀ ਪੂਰੀ ਹੋ ਗਈ ਹੈ ਜੀ ਉਹ।
ਬਿਲਕੁਲ ਅੰਢਾਲ ਪਈ ਸੀਗੀ। ਮੈਨੂੰ ਦੋ ਤਕਰੀਬਨ ਦੋ ਕੁ ਵਜੇ ਮੈਨੂੰ ਪਤਾ ਲੱਗਿਆ, ਮੇਰੇ ਭਤੀਜੇ ਨੇ ਫੋਨ ਕੀਤਾ ਤੇ ਫਿਰ ਡੈਡੀ ਆ ਜਾਓ, ਫਿਰ ਭਾਬੀ ਮਤਲਬ ਜ਼ਿਆਦਾ ਸੀਰੀਅਸ ਹੋ ਗਈ ਹੈ। ਤੇ ਪਹਿਲੇ ਤਾਂ ਘਬਰਾਹਟ ਜਿਹੀ ਦੱਸੀ ਉਹਨੇ, ਬਾਅਦ ਚ ਸੀਰੀਅਸ ਦੱਸ ਦਿੱਤੀ। ਚਲੋ ਮੈਂ ਕਿਹਾ ਮੈਂ ਆਣਾ ਵਾ। ਕਹਿੰਦਾ ਮੈਂ ਮੁੰਡੇ ਦੂਏ ਮੇਰੇ ਭਤੀਜੇ ਨੂੰ ਫੋਨ ਕਰ ਦਿੱਤਾ ਤੇ ਅਸੀਂ ਮੋਟਰਸਾਈਕਲ ਤੇ ਇੱਥੇ ਪਹੁੰਚੇ ਜੀ। ਅਸੀਂ ਪਹੁੰਚ ਕੇ ਅਸੀਂ ਇੱਥੇ ਆ ਕੇ ਜਦ ਮਰੀਜ਼ ਦੇਖਿਆ ਤੇ ਬਿਲਕੁਲ ਢਾਲ ਸੀਗਾ ਜੀ। ਅਸੀਂ ਤਿੰਨ ਬੰਦੇ ਮਤਲਬ ਸੀਗੇ, ਦੋ ਮੇਰੇ ਭਤੀਜੇ ਤੇ ਇੱਕ ਮੈਂ, ਇੱਕ ਮੇਰੇ ਘਰ ਵਾਲੀ, ਤੇ ਅਸੀਂ ਮਤਲਬ ਅੰਦਰੋਂ ਲਿਆਂਦੀ ਜੀ ਚੁਕਾ ਕੇ, ਅਸੀਂ ਤਿੰਨਾਂ ਨੇ ਚੱਕੀ ਛੋਟੀ ਗੱਡੀ ਵਿੱਚ, ਆਪਣੀ ਗੱਡੀ 'ਚ ਲੈ ਗਏ।
ਮੰਮੀ ਆਪਣੀ ਗੱਡੀ 'ਚ ਲੈ ਕੇ ਗਏ, ਛੋਟੀ ਗੱਡੀ ਆਪਣੀ 'ਚ ਆਕਸੀਜਨ ਇਹਨਾਂ ਨੇ ਦਿੱਤੀ ਨਹੀਂ,
ਫਿਰ ਮੈਂ ਪੁੱਛਿਆ ਮੈਂ ਪੁੱਛਿਆ ਵੀ ਮਤਲਬ ਸਾਨੂੰ ਕੋਈ ਗੱਡੀ ਲੈ ਦਿਓ, ਐਂਬੂਲੈਂਸ ਸਾਨੂੰ ਮੰਗਵਾ ਦਿਓ। ਕਹਿੰਦੇ ਸਾਡੇ ਕੋਲ ਹੈ ਨਹੀਂ। ਇੱਕ ਸੀਗੀ ਪ੍ਰਾਈਵੇਟ, ਉਹ ਮੇਰੇ ਕਾਕੇ ਨੂੰ ਲੈ ਗਈ ਬੱਚੇ ਨੂੰ, ਤੇ ਦੂਜੀ ਗੱਡੀ ਕਹਿੰਦੇ ਕੋਈ ਹੈ ਨਹੀਂ।
ਪੀਜੀਆਈ ਲੈ ਗਏ।
ਗੱਡੀ ਉਹ ਪਿਛਲੇ ਪਾਸੇ ਖੜੀ ਹੈ, ਹੁਣ ਵੀ ਖੜੀ ਹੈ ਇਸ ਵੇਲੇ। ਕਹਿੰਦੇ ਸਾਡੇ ਕੋਲ ਡਰਾਈਵਰ ਹੈ ਨਹੀਂ, ਨਾ ਸਾਡੇ ਕੋਲ ਸਿਲੰਡਰ ਹੈਗੇ, ਨਾ ਸਾਡੇ ਕੋਲ ਕੁਝ ਵੀ ਨਹੀਂ ਹੈਗਾ ਜੀ ਸਾਡੇ ਕੋਲ। ਇਹਨਾਂ ਨੇ ਫਕਤ ਜਵਾਬ ਦਿੱਤਾ, ਇੱਥੋਂ ਲਾ ਕੇ ਗਲੂਕੋਜ਼ ਸਾਨੂੰ ਉੱਥੇ ਨਵੇਂ ਸ਼ਹਿਰ ਲੈ ਜਾਓ। ਕਹਿੰਦੇ ਨਮਨੂਰ ਵਾਲਾ, ਨਮਨੂਰ ਵਾਲਾ ਦੇ ਗਏ ਅਸੀਂ ਉੱਥੇ, ਉਹਨਾਂ ਨੇ ਸਾਨੂੰ ਵੜਨ ਨਹੀਂ ਦਿੱਤਾ ਜੀ ਅੰਦਰ।
ਉਹਨਾਂ ਨੇ
ਅਸੀਂ ਸਿੱਧੇ ਨਵਾਂ ਸ਼ਹਿਰ। ਰਸਤੇ 'ਚ ਮੈਂ ਕਿਹਾ ਵੀ ਸਾਡੇ ਕੋਲ ਕੁਝ ਨਹੀਂ ਹੈਗਾ, ਨਾ ਸਾਡਾ ਸਿਲੰਡਰ ਆ ਸਾਡੇ ਕੋਲ ਤੇ ਆਕਸੀਜਨ ਸਾਡੇ ਕੋਲ ਕੁਝ ਨਹੀਂ ਹੈ ਜੀ, ਵੀ ਤੁਸੀਂ ਆਪਣੀ ਗੱਡੀ 'ਚ ਲੈ ਜਾਓ ਪਾ ਕੇ। ਅਸੀਂ ਆਪਣੀ ਗੱਡੀ 'ਚ ਲੈ ਕੇ ਗਏ ਹਾਂ ਜੀ ਆਲਟੋ 'ਚ, ਉੱਥੇ ਪਹੁੰਚੇ ਹਾਂ। ਉਹਨਾਂ ਨੇ ਮਤਲਬ ਪੂਰੀ ਉਹਨਾਂ ਨੇ ਪੂਰੀ ਹਿਫਾਜ਼ਤ ਕੀਤੀ, ਦੱਬਿਆ ਘੁੱਟਿਆ ਤੇ ਲੇਕਿਨ ਫਿਰ ਡਾਕਟਰ ਨੇ ਜਵਾਬ ਦੇ ਦਿੱਤਾ ਜੀ, ਕਹਿੰਦੇ ਸਿਰ ਮਾਰ ਗਿਆ ਜੀ।
ਅੱਧੀ ਬਾਹਰ ਅੱਧੀ ਅੰਦਰ ਸੀ ਵਿਚਾਰੀ।
ਬਾ ਉੱਥੇ ਤੇ ਇਹ ਚਾਰ ਪੰਜ ਬੰਦੇ ਜ਼ਰੂਰ ਗਏ ਅੰਦਰ, ਮੇਰੇ ਨਾਲ ਕੋਈ ਗੱਲਬਾਤ ਨਹੀਂ ਕਿਸੇ ਨੇ ਵੀ ਕੀਤੀ ਆ ਹੁਣ ਤੱਕ। ਹਾਂਜੀ ਅ, ਹਾਂਜੀ, ਕਿਆ ਕਰਨਾ ਜੀ ਹੁਣ, ਮੇਰੇ ਤਾਂ ਛੋਟੀ ਬੱਚੀ ਹੈ, ਅ, ਉਹ ਚਾਰ ਸਾਲ ਦੀ ਕੁੜੀ ਹੈ, ਮੈਂ ਇਕੱਲਾ ਹੈਗਾ, ਛੇ ਗੁ ਛੇ ਲੜਕੀਆਂ ਮੇਰੇ, ਇੱਕੋ ਹੀ ਕਾਕਾ ਹੈ।
ਸਾਨੂੰ ਗੱਲ ਦਾ ਇਨਸਾਫ ਚਾਹੀਦਾ ਜੀ। ਹਾਂਜੀ, ਮੁਰਦਾ ਬਹੁਤ ਜ਼ਿਆਦਾ। ਚਾਰ ਸਾਲਾਂ ਦੀ ਗੁੜੀਆ ਆ ਜੀ ਇੱਕ, ਚਾਰ ਸਾਲਾਂ ਦੀ। ਅਸੀਂ ਛੇ ਭੈਣਾਂ, ਇੱਕ ਭਰਾ ਹੈ ਸਾਡਾ।
ਹਾਂ ਹਾਂਜੀ, ਉਹ ਵੀ ਅੱਜ ਏਦਾਂ ਹੀ ਹੋ ਗਿਆ।
ਉਹ ਜੀ ਅੱਜ ਇਕੱਲਾ ਰਹਿ ਗਿਆ, ਉਹ ਵੀ ਬੱਚੇ ਦਾ ਵੀ ਅਜੇ ਪਤਾ ਨਹੀਂ ਹੈਗਾ, ਉਹਦਾ ਵੀ ਨਹੀਂ ਪਤਾ ਹੈਗਾ।
ਹਾਲੇ ਉਹਦਾ ਬੱਚੇ ਦਾ ਵੀ ਕੋਈ ਪਤਾ ਨਹੀਂ ਹੈਗਾ ਵੀ ਹੈ ਜਾਂ ਨਹੀਂ ਹੈ।
ਇਹਨਾਂ ਨੇ ਸਾਨੂੰ ਦੱਸਣਾ ਚਾਹੀਦਾ ਸੀਗਾ, ਸਾਨੂੰ ਇਹਨਾਂ ਨੂੰ ਪਹਿਲਾਂ ਦੱਸਣਾ ਚਾਹੀਦਾ ਸੀ, ਅਸੀਂ ਕਿਤੇ ਹੋਰ ਲੈ ਕੇ ਜਾਂਦੇ।
ਇਹਨੂੰ ਸਾਨੂੰ ਪਹਿਲੇ ਦੱਸਣਾ ਚਾਹੀਦਾ ਥਾ, ਸਾਨੂੰ ਅੱਜ ਬੁਲਾਇਆ ਸੀ ਇਹਨਾਂ ਨੇ, ਅਸੀਂ ਰਾਤ ਆਏ।
ਅੱਜ ਰਾਤ ਬੁਲਾਇਆ ਸੀ, ਰਾਤ ਦਰਦਾਂ ਹੋ ਗਈਆਂ, ਅਸੀਂ ਰਾਤ ਹੀ ਆ ਗਏ ਆ ਵੀ ਚਲੋ ਜਾਂਦੇ ਆ ਅਸੀਂ, ਜਦ ਹੀ ਆ ਗਏ ਅਸੀਂ,
ਹਾਂਜੀ, ਰਾਤ ਆਏ ਜਿਹੜੇ ਆ ਗਏ ਮਿੰਟਾਂ 'ਚ ਅਸੀਂ। ਹਾਂਜੀ,
ਜੇ ਇਹਨਾਂ ਕੋਲ ਸਾਧਨ ਨਹੀਂ ਸੀ, ਇਹ ਜਵਾਬ ਦੇ ਦਿੰਦੇ ਜੀ, ਇਹਨਾਂ ਨੂੰ ਜਵਾਬ ਦੇਣਾ।
ਮਿੰਟਾਂ 'ਚ ਹੀ ਪਹੁੰਚ ਗਏ ਆ। ਹਾਂਜੀ, ਬੱਚੇ ਨੂੰ ਪਹਿਲਾਂ ਹੋਈ ਆ ਵੀ ਕਹਿੰਦੇ ਸਾਈ ਨੇ ਰੋਇਆ ਘੱਟ ਹੈ, ਕਹਿੰਦੇ ਬੱਚਾ ਵੀ, ਕਹਿੰਦੇ ਤੁਸੀਂ ਫਟਾਫਟ ਕਟਾਰੀਏ ਦੇ ਦਿਖਾ ਲਓ। ਅਸੀਂ ਉੱਥੇ ਹੀ ਲੈ ਕੇ ਗਏ, ਇਹ ਵਾਪਸ ਆ ਗਏ ਵੀ ਨਹੀਂ, ਕਹਿੰਦੇ ਉੱਥੇ ਲੈ ਕੇ ਜਾਓ ਚੰਡੀਗੜ੍ਹ। ਫਿਰ ਅਸੀਂ ਪੀਜੀਆਈ 'ਚ ਲੈ ਕੇ ਗਏ ਹੈਗੇ ਜੀ। ਹਾਂਜੀ,
ਉਹਨਾਂ ਨੇ ਵੀ ਡਾਕਟਰ ਸਾਹਿਬ ਨੇ ਇਹ ਕਿਹਾ ਮਤਲਬ ਜੇ ਤੁਹਾਡੇ ਕੋਲ ਗੁੰਜਾਇਸ਼ ਹੈਗੀ ਆ ਇਹ ਤਾਂ ਆਈ ਵੀ ਅੱਜ ਚਲੇ ਜਾਓ। ਮੈਂ ਕਿਹਾ ਜੀ ਮੈਂ ਗਰੀਬ ਬੰਦਾ ਤੇ ਮੇਰੇ ਕੋਲ ਗੁੰਜਾਇਸ਼ ਹੈ ਨਹੀਂ, ਮੈਨੂੰ ਮੈਂ ਤਾਂ ਪੀਜੀਆਈ ਨੂੰ ਲੈ ਕੇ ਜਾ ਸਕਦਾ।
ਅਸੀਂ ਸੱਤ ਭੈਣਾਂ, ਇੱਕ ਭਰਾ ਆ ਸਾਡਾ, ਭਰਜਾਈ ਛੱਬੀ ਸਾਲਾਂ ਦੀ ਆ ਜੀ।
ਤੇ ਬਾਕੀ ਆ ਗੱਲ ਹਾਂਜੀ, ਹਾਂ ਆ ਮੇਰੇ ਨਾਲ ਬੱਚੀ ਹੈ ਜੀ ਭਾਣਾ। ਜਿਹਦਾ ਸਾਡੀ ਕੋਈ ਗਲਤੀ ਸਾਨੂੰ ਦੱਸੋ, ਨਹੀਂ ਤਾਂ ਇਹਨਾਂ ਦੀ ਗਲਤੀ ਇਹਨਾਂ ਨੂੰ ਇਹਨਾਂ ਨੂੰ ਪੁੱਛੋ ਜੀ।
ਆਓ ਜੀ, ਸਿਵਲ ਹਸਪੀਟਲ ਮੁਰਦਾਬਾਦ।
ਹਾਂ।
ਸਿਵਲ ਹਸਪੀਟਲ, ਸਿਵਲ ਹਸਪੀਟਲ, ਇਨਸਾਫ ਚਾਹੀਦਾ। Civil hospital, civil hospital.
ਇਹ ਸਟਾਫ ਸਾਰਾ ਸਾਰੇ ਨੂੰ ਦੂਆ ਕਰਨਾ ਚਾਹੀਦਾ ਇਹਨਾਂ ਨੂੰ। ਪਾਣੀ ਦੇ ਓਏ।
ਕੁਛ ਦੱਸਿਆ ਨਹੀਂ ਹੈਗਾ ਮੈਨੂੰ, ਚਾਰ ਦਿਨ ਹੋ ਗਏ ਸੀ ਆਂਦੀ ਨੂੰ।
ਇਨਸਾਫ ਚਾਹੀਦਾ, ਇਨਸਾਫ, ਹਾਂ, ਇਨਸਾਫ ਚਾਹੀਦਾ, ਦੱਸਣਾ ਚਾਹੀਦਾ।
ਇਹਨਾਂ ਨੂੰ ਦੱਸਣਾ ਚਾਹੀਦਾ ਸੀ ਕੁਛ।
ਇਹਨਾਂ ਨੂੰ ਧੋਖੇ 'ਚ ਰੱਖਿਆ।
ਇਹਨਾਂ ਨੇ ਆਪ ਮਰਵਾਇਆ।
ਸਤਾਰਾਂ ਤਰੀਕ ਡੇਟ
ਸਾਨੂੰ ਇਨਸਾਫ ਚਾਹੀਦਾ ਵਾ, ਜਿੱਦਾਂ ਮਰਜ਼ੀ ਹੋਵੇ, ਸਾਨੂੰ ਇਨਸਾਫ ਚਾਹੀਦਾ। ਤੁਹਾਡੇ ਐਂਬੂਲੈਂਸਾਂ ਹੈ ਨਹੀਂ ਕਿ ਮੁੱਕ ਗਈਆਂ ਵਾ?
ਫਿਰ ਡਰਾਈਵਰ ਨਹੀਂ ਨਾ ਕੋ, ਹਜੇ ਤੱਕ ਡਰਾਈਵਰ ਨਹੀਂ ਆਇਆ ਐਂਬੂਲੈਂਸ ਦਾ, ਹਜੇ ਤੱਕ ਇਹਨਾਂ ਕੋਲ ਸਾਹਿਬ ਡਰਾਈਵਰ ਨਹੀਂ ਆਇਆ,
ਸਰਕਾਰ ਨੂੰ ਇਹ ਨਹੀਂ ਪਤਾ ਹੋਣਾ? ਸਾਨੂੰ ਪਹਿਲਾਂ ਜਵਾਬ ਦਿੰਦੇ ਤੁਸੀਂ।
ਦਵਾਈ ਬੂਟੀ ਨਹੀਂ ਦਿੰਦੇ, ਬਾਹਰੋਂ ਲੈ ਕੇ ਆਓ ਦਵਾਈਆਂ, ਬਾਹਰੋਂ ਲੈ ਕੇ ਆਓ ਦਵਾਈਆਂ।
ਸਾਨੂੰ ਇਨਸਾਫ ਚਾਹੀਦਾ। ਸਰਕਾਰੀ
ਡਰਾਈਵਰ ਹਜੇ ਤੱਕ ਨਹੀਂ ਆਇਆ।
ਦਵਾਈਆਂ ਕਿਉਂ ਨਹੀਂ ਦਿੰਦੇ? ਅੰਦਰ ਰੱਖੀਆਂ ਐ ਸਾਂਭ ਸਾਂਭ ਕੇ। ਸਿਲੰਡਰ ਹੁਣ ਕਹਿੰਦੇ ਸਿਲੰਡਰ ਅੰਦਰ ਪਏ ਆ, ਉਸ ਟਾਈਮ ਕਿਉਂ ਨਹੀਂ ਸਿਲੰਡਰ ਲਏ ਆ ਬਈ?
ਅੱਗ ਲਾ ਦੋ ਪਰੇ ਹਸਪੀਟਲ ਲਾ।
ਸਾਨੂੰ ਗਲਤੀ ਦਾ ਪਤਾ ਲੱਗਿਆ, ਗਲਤੀ ਕਿਹਦੀ ਹੈ?
ਅੱਗ ਲਾ ਦੋ ਮੇਰੇ
ਕਹਿੰਦੇ ਸਾਨੂੰ ਪਤਾ ਹੀ ਨਹੀਂ ਗਲਤੀ, ਆਪਣੇ ਆਪ ਕਿੱਦਾਂ ਬੰਦਾ ਮਰ ਜਾਂਦਾ ਹੈ।
ਅੱਗ ਲਾ ਦਵਾਂ। ਆ ਫੂਕ ਦੇਵਾਂ ਤੁਹਾਨੂੰ ਸਾਰਿਆਂ ਨੂੰ। ਉਹ ਕਾਹਦੇ ਹਸਪੀਟਲ? ਤੁਹਾਡੇ ਕੋਲ ਐਂਬੂਲੈਂਸ ਨਹੀਂ, ਤੁਹਾਡੇ ਕੋਲ ਆਕਸੀਜਨ ਨਹੀਂ ਹੈ। ਇਹਨਾਂ ਨੂੰ ਬੰਦ ਕਰ ਦੋ। ਸੀਲ ਹੋਣਾ ਚਾਹੀਦਾ, ਸੀਲ ਹੋਣਾ ਚਾਹੀਦਾ, ਸੀਲ ਹੋਣਾ ਚਾਹੀਦਾ।
ਅਸੀਂ ਸਾਹਿਬ ਇੱਕ ਰਿਕਵੈਸਟ ਕਰ ਰਹੇ ਹਾਂ, ਇੱਕ ਤਾਂ ਇਹਨਾਂ ਕੋਲ ਐਂਬੂਲੈਂਸ ਡਰਾਈਵਰ ਨਹੀਂ ਸੀ, ਦੂਸਰਾ ਰਿਕਵੈਸਟ ਹੈ ਕਿ ਅਸੀਂ ਇਹ ਕਹਿੰਦੇ ਹਾਂ ਗਰੀਬ ਬੰਦੇ ਤੋਂ ਇਹ ਸਭ ਤੋਂ ਬੜਾ ਦੁੱਖ ਭਰੀ ਕਹਾਣੀ ਅਸੀਂ ਸੁਣਾ ਰਹੇ ਹਾਂ ਕਿ ਡਾਕਟਰ ਪ੍ਰੈਜ਼ੈਂਟ ਹੋਣਾ ਚਾਹੀਦਾ। ਫਿਰ ਥੱਲੇ ਵਾਲੇ ਸਟਾਫ ਨੇ ਡਾਕਟਰ ਸਾਹਿਬ ਨੂੰ ਰਿਪੋਰਟ ਨਹੀਂ ਕੀਤੀ। ਅ ਜਦੋਂ ਅਸੀਂ ਐਸਓ ਸਾਹਿਬ ਨੂੰ ਮਿਲੇ, ਡਾ- ਵੱਡੇ ਡਾਕਟਰ ਸਾਹਿਬ ਨੂੰ, ਡਾਕਟਰ ਸਾਹਿਬ ਕਹਿੰਦੇ ਸਾਨੂੰ ਤਾਂ ਦੱਸਿਆ ਨਹੀਂ ਸੀ। ਇਸ ਕਰਕੇ ਸਾਹਿਬ ਅਸੀਂ ਰਿਕਵੈਸਟ ਕਰ ਰਹੇ ਹਾਂ ਕਿ ਇਨਸਾਫ ਮਿਲਣਾ ਚਾਹੀਦਾ ਗਰੀਬ ਬੰਦੇ ਨੂੰ। ਇਹਦੀਆਂ ਛੇ ਕੁੜੀਆਂ ਹਨ ਤੇ ਇੱਕ ਬੱਚਾ ਛੋਟਾ ਜਿਹੜਾ ਪੀਜੀਆਈ ਹੈ ਜੀ।
ਪੰਜਾਬ ਸਰਕਾਰ ਦੀ ਹਦਾਇਤਾਂ ਦੇ ਮੁਤਾਬਿਕ ਅਲੱਗ-ਅਲੱਗ ਉਹਨਾਂ ਨੇ ਭਰਤੀਆਂ ਲਈ ਐਪਲੀਕੇਸ਼ਨ ਤੇ ਨੋਟੀਫਿਕੇਸ਼ਨ ਜਾਰੀ ਕੀਤਾ ਹੈ, ਤੇ ਜਿੱਦਾਂ ਕਿ ਅਲੱਗ-ਅਲੱਗ ਹੋਸਪਿਟਲਾਂ ਵਿੱਚ ਸਰਕਾਰੀ ਤੌਰ 'ਤੇ ਮੁਲਾਜ਼ਮ ਕਾਫੀ ਕਮੀ ਪੇਸ਼ੀ ਪਾਈ ਜਾ ਰਹੀ ਹੈ, ਇਸ ਸੰਬੰਧੀ ਕੀ ਤੁਹਾਡੇ ਵੱਲੋਂ ਕੋਈ ਐਪਲੀਕੇਸ਼ਨ ਦਿੱਤੀ ਗਈ ਹੈ?
ਮੇਰੇ ਵੱਲੋਂ ਜਿਹੜੇ ਸਾਡੇ ਹਲਕੇ ਦੇ ਐਮ ਐਲ ਏ ਸਾਹਿਬ ਆ, ਉਹਨਾਂ ਨੂੰ ਮੈਂ ਸਾਰੇ ਸਟਾਫ ਦੀ, ਡਾਕਟਰ, ਫਾਰਮਾਸਿਸਟ, ਸਟਾਫ ਨਰਸਿਸ ਅਤੇ ਕਲਾਸ ਫੋਰ, ਇਹ ਸਾਰਿਆਂ ਦੀ ਡਿਮਾਂਡ ਮੈਂ ਲਿਖ ਕੇ ਦੇ ਚੁੱਕਾ। ਇਹ ਇਹ ਸਾਡੇ ਹਸਪਤਾਲ ਦੇ ਵਿੱਚ ਕਮੀਆਂ ਹੈ, ਸਟਾਫ ਦੀ ਸ਼ਾਰਟੇਜ ਹੈ, ਕਿਰਪਾ ਕਰਕੇ ਇਹ ਬੰਦੇ ਪੂਰੇ ਕਰੋ।
ਕਿੰਨੇ ਤਰ੍ਹਾਂ ਦੇ ਸਟਾਫ ਦੀ ਤੁਹਾਡੇ ਅ, ਇੱਥੇ ਦਿੱਕਤ ਆ ਰਹੀ ਹੈ?
ਛੇ ਡਾਕਟਰਾਂ ਦੀਆਂ ਪੋਸਟਾਂ ਖਾਲੀ ਹੈ ਅਤੇ ਸਟਾਫ ਨਰਸਿਸ ਦੀਆਂ ਤੇਰ੍ਹਾਂ, ਕਲਾਸ ਫੋਰ ਟਵੰਟੀ, ਫਾਰਮਾਸਿਸਟ ਚਾਰ ਕਿ ਪੰਜ, ਇਹ ਸਾਰਾ ਮੈਂ ਲਿਖ ਕੇ ਦੇ ਚੁੱਕਾ।
ਤੇ ਜਿੱਦਾਂ ਕੋਈ ਐਮਰਜੈਂਸੀ ਪੇਸ਼ੈਂਟ ਆਉਂਦਾ ਆ, ਇੱਕ ਸੌ ਅੱਠ ਨੰਬਰ 'ਤੇ ਕਾਲ ਕਰਦਾ ਆ, ਉਹਨੂੰ ਕਿੰਨੀ ਜਲਦੀ ਐਂਬੂਲੈਂਸ ਪ੍ਰੋਵਾਈਡ ਹੁੰਦੀ ਹੈ?
ਇੱਕ ਸੌ ਅੱਠ 'ਤੇ ਫੋਨ ਕਰੇ ਤੇ ਉਹ ਤਾਂ ਪ- ਬਿਲਕੁਲ ਪੰਜ ਸੱਤ ਮਿੰਟ, ਜਿੱਥੇ ਉਹਨਾਂ ਦੀ ਲੋਕੇਸ਼ਨ ਹੈ, ਉਹ ਸਾਨੂੰ ਦੱਸ ਦਿੰਦਾ ਵੀ ਇਹ ਗੱਡੀ ਨੰਬਰ ਇੰਨੇ ਜਾਂਦੀ ਹੈ, ਉਹ ਪੰਜ ਸੱਤ ਮਿੰਟ 'ਚ ਹਾਜ਼ਰ ਹੋ ਜਾਂਦੇ।
ਕੋਈ ਡਰਾਈਵਰ ਦੀ ਕਮੀ ਪੇਸ਼ੀ ਤਾਂ ਨਹੀਂ?
ਇੱਕੋ ਹੀ ਡਰਾਈਵਰ ਹੈ ਜਿਹੜਾ ਚੌਵੀ ਘੰਟੇ ਅਵੇਲੇਬਲ ਰਹਿੰਦਾ। ਇੱਕ ਡਰਾਈਵਰ ਦੀ ਪੋਸਟ ਲਈ ਅਸੀਂ ਲਿਖ ਕੇ ਐਮ ਡੀ ਕਾਰਪੋਰੇਸ਼ਨ ਦਿੱਤਾ ਹੋਇਆ ਕਿ ਸਾਨੂੰ ਮਨਜ਼ੂਰੀ ਦਿੱਤੀ ਜਾਵੇ ਤਾਂ ਕਿ ਅਸੀਂ ਆਊਟਸੋਰਸ ਰਾਹੀਂ ਉਹਨੂੰ ਭਰਤੀ ਕਰ ਸਕੀਏ।
ਪੇਸ਼ੈਂਟ ਦੀ ਮੌਤ ਦਾ ਕਾਰਨ ਬਣਿਆ, ਕੀ ਕਾਰਨ ਸੀਗਾ, ਉਹਦੇ ਬਾਰੇ ਜਾਣਕਾਰੀ ਦਿਓ।
ਉਹ patient post dated delivery case ਸੀਗਾ ਪਿੰਡ ਸੁੱਧੇ ਮਾਜਰੇ ਤੋਂ, ਜਿਹੜਾ ਸਾਢੇ ਦਸ ਵਜੇ ਸਾਡੇ ਹਸਪੀਟਲ ਆਇਆ। ਜਦੋਂ ਆਇਆ, ਉਹਨੂੰ ਚੈੱਕਅਪ ਕੀਤਾ ਡਾਕਟਰ ਤੇ ਸਟਾਫ ਨਰਸ ਨੇ, ਉਹ ਫੁੱਲੀ ਡਾਇਲੇਟਡ ਸੀਗਾ, ਜਿਹਦੀ ਜਲਦੀ ਡਿਲੀਵਰੀ ਹੋ ਜਾਣੀ ਸੀਗੀ ਤੇ ਉਹ ਪੰਦਰਾਂ ਮਿੰਟ ਦੇ ਪੇਸ਼ੈਂਟ ਡਿਲੀਵਰ ਕਰ ਗਿਆ ਤੇ ਬੱਚਾ ਠੀਕ ਸੀਗਾ, ਪਰ ਉਹਦੀ ਡਿਲੇਡ ਕਰਾਈ ਸੀ, ਬੱਚੇ ਨੂੰ ਪੀਜੀ ਰੈਫਰ ਕਰਤਾ ਤੇ ਪੇਸ਼ੈਂਟ ਦੋ ਘੰਟਿਆਂ ਬਾਅਦ ਸਿੱਕ ਹੋ ਗਿਆ। ਉਹਨੂੰ ਅਸੀਂ ਨਵਾਂ ਸ਼ਹਿਰ ਸਿਵਲ ਹਸਪੀਟਲ ਰੈਫਰ ਕਰਤਾ ਸੀ।